ਪਈ ਹੈ ਵੱਢੀ। ਬਈ ਮੈਂ ਮਾਰੀ ਆ ਆਹ। ਯਾ ਗੰਡਾਸਾ ਪਿਆ, ਗੰਡਾਸਾ ਆ ਪਿਆ, ਜਾਂ ਵੱਢੀ ਪਈ ਹੈ।
ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ, ਪਿੰਡ ਖੰਡੇਵਾਲ ਦੇ ਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ ਐਸਐਚਓ ਵੱਲੋਂ ਕਾਰਵਾਈ ਕਰਦੇ ਹੋਏ ਅ, ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ ਤੇ ਇਹਦੇ ਘਰ ਦੇ ਵਿੱਚ ਬ- ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲਥਪਥ, ਜਿਹਦੇ ਅ, ਚਿਹਰੇ ਤੇ ਤੇ ਗਰਦਨ ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਹੈ, ਉਹ ਵੀ ਮਿਲ ਗਈ ਹੈ ਤੇ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ ਤੇ। ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ ਪੁਲਿਸ ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਾ ਵੀ ਉਹ ਅ, ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਿਆ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ ਵਿਚਾਰਾਂਗੇ ਸਾਰਾ ਜੀ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਜਿਹੜੀ ਇਹ ਅ, ਮ੍ਰਿਤਕ ਹੈਗੀ ਲੇਡੀ, ਇਹਨਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਇੱਕ ਦਸ ਸਾਲ ਦੀ ਬੇਟੀ, ਇੱਕ ਅੱਠ ਸਾਲ ਦੀ ਹੈ ਤੇ ਬੇਟਾ ਛੇ ਸਾਲ ਦਾ ਹੈ।
ਸਰ, ਕਿਹੜੀਆਂ ਧਾਰਾਂ ਦੇ ਜਿਹੜੇ ਲੱਗ ਰਹੇ ਨੇ?
ਇਹ ਮਰਡਰ ਦਾ ਹੀ ਕੇਸ ਦਰਜ ਕੀਤਾ ਗਿਆ ਜੀ, ਇੱਕ ਸੌ ਤਿੰਨ ਇੱਕ ਬੀਐਨਐਸ ਦੇ ਤਹਿਤ ਐਫ ਆਈ ਦਰਜ ਕੀਤੀ ਗਈ ਹੈ।
ਹੁਣ ਅ, ਕਬਜ਼ੇ 'ਚ ਲੈ ਕੇ ਪੋਸਟਮਾਰਟਮ?
ਹਾਂਜੀ, ਅ, ਆਪਣੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਰਿਹਾ, ਪੋਸਟਮਾਰਟਮ ਲਈ ਭੇਜ ਰਿਹਾ।